ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਉਪਲਕਸ਼ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਵੱਲੋਂ ਭਵਯ ਸ਼ੋਭਾ ਯਾਤਰਾ ਜੋ ਅਲੱਗ-ਅਲੱਗ ਮੰਦਰਾਂ ਤੋਂ ਹੁੰਦੀ ਵੀ, ਦੇਖੋ ਕਿੰਨਾ ਉਤਸ਼ਾਹ ਹੈਗਾ ਰਾਜਪੁਰੇ ਦੇ ਲੋਕਾਂ ਦੇ ਵਿੱਚ ਔਰ ਬਜਰੰਗ ਦਲ ਵਿਸ਼ਵ ਹਿੰਦੂ ਪਰਿਸ਼ਦ ਦੇ ਮੈਂਬਰਾਂ ਦੇ ਵਿੱਚ, ਔਰ ਹਰ ਜਗ੍ਹਾ ਤੇ, ਹਰ ਚੌਂਕ ਤੇ ਔਰ ਸਾਰੇ ਮੰਦਰਾਂ ਦੇ ਵਿੱਚ ਇਹਨਾਂ ਦਾ ਭਵਯ ਸਵਾਗਤ ਹੋ ਰਿਹਾ। ਮੈਂ ਸ਼ੁਭ ਪਰਵ ਦੀ ਜਿੱਥੇ ਮੈਂ ਪੂਰੇ ਇਲਾਕਾ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦਾ, ਉੱਥੇ ਵਿਸ਼ੇਸ਼ ਕਰਕੇ ਵਿਸ਼ਵ ਹਿੰਦੂ ਪਰਿਸ਼ਦ ਦੇ ਸਰਪ੍ਰਸਤ ਪ੍ਰਧਾਨ ਪੰਕਜ ਗੋਇਲ ਜੀ, ਵਿਜੇ ਛਾਬੜਾ ਜੀ ਅਤੇ ਇਹਨਾਂ ਦੀ ਪੂਰੀ ਟੀਮ ਨੂੰ ਮੈਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ।
ਬਹੁਤ ਖੁਸ਼ੀ ਦੀ ਗੱਲ ਹੈ ਕਿ ਪੂਰੇ ਰਾਜਪੁਰਾ ਨਿਵਾਸੀ ਜਨਮ ਅਸ਼ਟਮੀ ਦਾ ਜਿਹੜਾ ਬਹੁਤ ਪਵਿੱਤਰ ਤਿਉਹਾਰ ਪੂਰੇ ਸੰਸਾਰ ਦੇ ਅੰਦਰ ਜੋ ਬਾਂਕੇ ਬਿਹਾਰੀ ਜੀ ਨੂੰ, ਠਾਕਰ ਜੀ ਨੂੰ ਮੰਨਣ ਵਾਲੇ ਲੋਕ ਆ ਔਰ ਪੂਰੇ ਸੰਸਾਰ ਦੇ ਅੰਦਰ ਮਨਾ ਰਹੇ ਆ, ਇੱਥੇ ਵੀ ਬਹੁਤ ਚਾਵਾਂ ਦੇ ਨਾਲ, ਖੁਸ਼ੀਆਂ ਦੇ ਨਾਲ ਮਨਾਇਆ ਜਾ ਰਿਹਾ। ਕੱਲ੍ਹ ਦੇ ਸਾਡੇ ਵੀ ਕਾਫੀ ਜ਼ਿਆਦਾ ਥਾਂ ਤੇ ਅਸੀਂ ਵੀ ਜਿਹੜਾ ਹੈ ਇਹਨਾਂ ਦੇ ਚਰਨਾਂ 'ਚ ਜਾ ਕੇ ਅਰਦਾਸ ਕਰਨੀ ਹੈ ਆਪਣੇ ਇਲਾਕੇ ਦੇ ਲਈ। ਸੋ ਮੈਂ ਪ੍ਰਬੰਧਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਬਹੁਤ ਅੱਛਾ, ਕਿਉਂਕਿ ਅੱਜ ਸਮੇਂ ਦੀ ਜ਼ਰੂਰਤ ਹੈ, ਅਧਿਆਤਮਕ ਤੌਰ ਤੇ ਸਾਨੂੰ ਸਾਡੇ ਬੱਚਿਆਂ ਨੂੰ ਜੋੜਨ ਦੀ ਜ਼ਰੂਰਤ ਹੈ ਜੇ, ਕਿਉਂਕਿ ਜਿੰਨੀਆਂ ਬੁਰਾਈਆਂ ਸਮਾਜ 'ਚ ਪੈਦਾ ਹੋ ਗਈਆਂ ਨੇ, ਉਹਨਾਂ ਦਾ ਖਾਤਮਾ ਸਿਰਫ ਅਤੇ ਸਿਰਫ ਅਧਿਆਤਮਕ ਤੌਰ ਤੇ ਕੀਤਾ ਜਾ ਸਕਦਾ। ਕੋਈ ਸਰਕਾਰਾਂ ਨਹੀਂ ਕਰ ਸਕਦੀਆਂ, ਕੋਈ ਸੰਸਥਾਵਾਂ ਨਹੀਂ ਕਰ ਸਕਦੀਆਂ। ਜੇ ਅਸੀਂ ਧਰਮ ਦੇ ਨਾਲ ਆਪਣੇ ਬੱਚਿਆਂ ਨੂੰ ਜੋੜਾਂਗੇ ਤਾਂ ਇਹ ਜਿਹੜੀਆਂ ਬੁਰਾਈਆਂ ਦਾ ਖਾਤਮਾ ਕੁਦਰਤੀ ਤੌਰ ਤੇ ਹੁੰਦਾ ਜਾਏਗਾ। ਸੋ ਮੈਂ ਦੁਬਾਰਾ ਫਿਰ ਅੱਜ ਦੇ ਪਵਿੱਤਰ ਦਿਨ ਦੇ ਉੱਤੇ, ਸ਼ੋਭਾ ਯਾਤਰਾ ਦੇ ਉੱਤੇ ਪੂਰੇ ਰਾਜਪੁਰਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। Thank you. ਥੋੜਾ ਅੱਗੇ ਤੱਕ।